ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ, ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਸਾਥੀਓ, ਇੱਕ ਆਵਾਜ਼ ਦੀ ਪੁਸ਼ਟੀ ਕਰ ਦਿਓ, ਆ ਰਹੀ ਹੈ ਤੁਹਾਡੇ ਕੋਲ ਜੀ? ਤੇ ਇੱਕ ਇਹਨੂੰ ਸ਼ੇਅਰ ਕਰ ਦਿਓ ਜਮਾਤ ਨੂੰ, ਜਿੱਥੇ ਤੁਹਾਡੇ ਤੁਹਾਡੇ ਸਾਥੀ ਜਿੱਥੇ ਵੀ ਬੈਠੇ ਨੇ ਕੋਈ, ਇਸ ਜਮਾਤ ਨੂੰ ਸ਼ੇਅਰ ਕਰ ਦਿਓ। ਆਵਾਜ਼ ਦੀ ਪੁਸ਼ਟੀ ਕਰ ਦਿਓ ਜੀ। ਮਨਿੰਦਰ, ਆਵਾਜ਼ ਆ ਰਹੀ ਹੈ ਤੁਹਾਨੂੰ ਜੀ? ਮਨਿੰਦਰ, ਆਵਾਜ਼ ਆ ਰਹੀ ਹੈ ਵੀਰੇ ਤੁਹਾਨੂੰ? ਸਾਥੀਓ, ਦੋ ਕੁ ਮਿੰਟ ਲਵਾਂਗਾ ਤੁਹਾਡੇ ਸਿਰਫ, ਜ਼ਿਆਦਾ ਨਹੀਂ ਟਾਈਮ ਲਵਾਂਗਾ। ਇੱਕ ਤਾਂ ਸਾਰਿਆਂ ਨੂੰ ਇਹ ਪਹਿਲਾਂ ਤਾਂ ਬੇਨਤੀ ਹੈ, ਯੂਨੀਅਨ ਲਈ ਸਾਥ ਦਿਓ ਯੂਨੀਅਨ ਦਾ। ਪਰਸੋਂ ਧਰਨਾ ਲੱਗਣਾ ਅਨੰਦਪੁਰ ਸਾਹਿਬ, ਜ਼ਰੂਰ ਜਾਓ ਸਾਰੇ। ਤੁਹਾਡੇ ਲਈ ਹੈ, ਤੁਹਾਡਾ ਧਰਨਾ ਹੈ, ਤੁਸੀਂ ਹੀ ਕਰਨਾ, ਤੁਹਾਡੇ ਲਈ ਹੀ ਹੈ। ਸਾਰੇ ਪੁੱਜੋ, ਜ਼ਰੂਰ ਪੁੱਜੋ, ਇੱਕ ਵੱਡਾ ਹਮਲਾ ਮਾਰੋ ਤੇ ਆਪਣੇ ਹੱਕ ਲਓ। ਦੂਜੀ ਸ ਗੱਲ ਸਾਥੀਓ, ਮੈਂ ਤੁਹਾਡੇ ਨਾਲ ਕਰਨ ਆਇਆ ਜੋ ਮਾਸਟਰ ਕੈਡਰ ਦਾ ਬੈਚ ਨਵਾਂ ਸ਼ੁਰੂ ਹੋਇਆ ਹੁਣੇ, ਦੋ ਕੁ ਦਿਨ ਹੋਏ ਨੇ ਹਲੇ ਤੱਕ, ਸਮਝੋ ਨਵਾਂ ਮਤਲਬ ਚਾਲੂ ਹੋਇਆ ਹੀ ਨਹੀਂ ਸਮਝੋ, ਇਹ ਸਮਝੋ। ਲੈਕਚਰ ਕੈਡਰ ਦਾ ਇੱਕ ਬੈਚ ਨਵਾਂ ਪੇਪਰ ਤੱਕ ਜੋੜ ਰਹੇ ਹਾਂ ਇੱਕ ਨਵੰਬਰ ਤੋਂ। ਦੱਸਣਾ ਚਾਹੂੰਗਾ ਵੀ ਇਸ ਤੋਂ ਬਾਅਦ ਸ਼ਾਇਦ ਮੈਂ ਲੈਕਚਰ ਕੈਡਰ 'ਚ ਦਾਖਲੇ ਬੰਦ ਕਰਨ ਲੱਗਾ, ਕਿਉਂਕਿ ਪੋਸਟਾਂ ਅਸਾਮੀਆਂ ਜ਼ਿਆਦਾ ਨਹੀਂ ਆ ਰਹੀਆਂ, ਇਸ ਕਾਰਨ ਦੁਬਾਰੇ ਸ਼ਾਇਦ ਮੈਨੂੰ ਲੱਗਦਾ ਨਹੀਂ ਵੀ ਹੋਰ ਜ਼ਿਆਦਾ ਭੀੜ ਕਰਨ ਦੀ ਲੋੜ ਹੈਗੀ ਹੈ, ਕਿਉਂਕਿ ਪੋਸਟਾਂ ਅਸਾਮੀਆਂ ਘੱਟ ਨੇ, ਅਸੀਂ ਕਿੰਨੇ ਕੁ ਸਾਥੀ ਇਕੱਠੀਆਂ ਕਰਾਂਗੇ। ਕਹਿਤਾ ਜੀ ਗੁਰਪ੍ਰੀਤ ਸਿੰਘ ਜੀ, ਪਹਿਲਾਂ ਆਉਂਦਿਆਂ ਉਹੀ ਕਿਹਾ ਮੈਂ ਵੀਰੇ, ਮੈਂ ਆਉਂਦਿਆਂ ਗੁਰਪ੍ਰੀਤ ਸਿੰਘ ਜੀ ਪਹਿਲਾਂ ਉਹੀ ਕਿਹਾ ਵੀਰੇ, ਉਹੀ ਗੱਲ ਕਹੀ ਹੈ। ਲੈਕਚਰ ਕੈਡਰ ਇੱਕ ਜੂਨ ਤੋਂ ਇੱਕ ਜੂਨ ਤੋਂ ਆਪਣੇ ਨਵਾਂ ਬੈਚ ਸ਼ੁਰੂ ਹੋ ਰਿਹਾ, ਬਿਲਕੁਲ ਸ਼ੁਰੂਆਤ ਤੋਂ, ਮੁੱਢ ਤੋਂ, ਇਤਿਹਾਸਕਾਰੀ ਤੋਂ, ਖੋਜ ਆਲੋਚਨਾ ਤੋਂ, ਉਸ ਤੋਂ ਬਾਅਦ ਅੱਗੇ ਚੱਲਦਾ, ਠੀਕ ਹੈ ਜੀ। ਮਾਸਟਰ ਕੈਡਰ ਨਵਾਂ ਸ਼ੁਰੂ ਹੋਇਆ, ਉਹ ਵੀ ਸਮਝ ਲਓ ਹੋ ਰਿਹਾ, ਇੱਕ ਦੋ ਰਾਈਟਰ ਕਲਿੱਕ ਕੀਤੇ ਹਾਲੇ ਤੱਕ। ਤੀਜੀ ਗੱਲ, ਨੈਟ ਦੇ ਬੈਚ ਸਾਡਾ ਲਗਭਗ ਜਿਹੜਾ ਕਲਾਸਾਂ ਚੱਲ ਰਹੀਆਂ ਸੀ ਉਹ ਪੂਰੀਆਂ ਹੋ ਗਈਆਂ ਲਗਭਗ, ਥੋੜਾ ਜਿਹਾ ਰਹਿ ਗਿਆ।
ਕਈ ਸਾਥੀ ਉਹ ਜਮਾਤਾਂ ਨਹੀਂ ਲੈ ਸਕੇ, ਉਹਨਾਂ ਲਈ ਇੱਕ ਅਸੀਂ ਕ੍ਰੈਸ਼ ਕੋਰਸ ਤੇ ਟੈਸਟ ਸੀਰੀਜ਼ ਲਿਆ ਰਹੇ ਹਾਂ, ਜਿਹਦੀ ਫੀਸ ਬਹੁਤ ਜ਼ਿਆਦਾ ਨਹੀਂ ਗੀ, ਆਮ ਜਿਹੀ ਫੀਸ ਹੈ, ਹਰ ਇੱਕ ਦੀ ਪਹੁੰਚ ਦੇ ਵਿੱਚ ਹੈ। ਮਾਸਟਰ ਕੈਡਰ ਦੇ ਸਿਲੇਬਸ ਜਿੰਨੀ ਫੀਸ ਹੈ, ਮਸਾਂ ਇੰਨੀ ਕੁ ਹੋਊਗੀ ਵੀ ਲੋਕਾਂ ਵਾਂਗ ਇਹ ਨਹੀਂ ਵੀ ਅਸੀਂ ਪਹਿਲਾਂ ਅਸੀਂ ਵੈਸੇ ਤਾਂ ਵੈਸੇ ਵੀ ਘੱਟ ਲਈ ਆ, ਤੇ ਅਸੀਂ ਕ੍ਰੈਸ਼ ਕੋਰਸ ਤੇ ਟੈਸਟ ਸੀਰੀਜ਼ ਨਾਲ ਵੀਹ ਦਿਨ ਲਗਾਤਾਰ ਤੁਹਾਨੂੰ ਟੈਸਟ ਵੀ ਕਰਾਵਾਂਗੇ ਰੋਜ਼ਾਨਾ। ਰੋਜ਼ਾਨਾ ਇੱਕ ਟੈਸਟ ਪੰਜਾਹ ਨੰਬਰ ਦਾ ਹੋਇਆ ਕਰੂਗਾ, ਲਗਭਗ ਵੀਹ ਦਿਨ ਲਵਾਂਗੇ ਉਹ ਵੀ ਤੁਹਾਡੇ। ਤੇ ਕ੍ਰੈਸ਼ ਕੋਰਸ ਵੀ ਵੀਹ ਦਿਨ ਦਾ ਹੋਊਗਾ। ਰੋਜ਼ਾਨਾ ਤੁਹਾਨੂੰ ਸੌ ਇਹੋ ਜਿਹੇ ਸਵਾਲ ਕਰਵਾਇਆ ਕਰਾਂਗੇ ਜਿਹੜੇ ਬਹੁਤ ਜ਼ਿਆਦਾ ਮਹੱਤਵਪੂਰਨ ਨੈਟ ਦੇ ਪੱਧਰ ਤੇ ਜਿਹੜੇ ਹੈਗੇ ਸਵਾਲ। ਇਸ ਲਈ ਆਵਾਜ਼ ਘੱਟ ਗਈ ਹੋਣੀ, ਚਲੋ ਹੁਣ ਠੀਕ ਹੈ, ਯਾਦ ਨਹੀਂ ਰਿਹਾ ਪਹਿਲਾਂ। ਤੇ ਸਾਥੀ ਜਿਹੜੇ ਜੁੜਨਾ ਚਾਹੁੰਦੇ ਆ ਜਾਂ ਤੁਹਾਡੇ ਕੋਈ ਸਾਥੀ ਹੋਰ ਨੇ ਜਿਹੜੇ ਜੁੜਨਾ ਚਾਹੁੰਦੇ ਆ, ਉਹਨਾਂ ਨੂੰ ਇਹ ਸਾਡੀ ਵੀਡੀਓ ਆਪਣੀ ਆਪਣੀ ਗੱਲ ਪਹੁੰਚਾ ਦਿਓ। ਮੇਰੇ ਵੱਲੋਂ ਵੀ ਧੰਨਵਾਦ ਹੈ, ਉਹਨਾਂ ਵੱਲੋਂ ਵੀ ਤੁਹਾਨੂੰ ਧੰਨਵਾਦ ਹੋਊਗਾ। ਸਿੱਖਿਆ ਕੇਂਦਰ ਜੀ, ਮੈਂ ਕਹਿ ਰਿਹਾ ਮਾਸਟਰ ਕੈਡਰ ਲਈ ਵੀ ਵੀਰੇ ਸ਼ੁਰੂ ਹੋ ਗਿਆ। ਸ਼ੁਰੂ ਮਤਲਬ ਦੋ ਜਮਾਤਾਂ ਹੋਈਆਂ ਹਾਲੇ ਤੱਕ। ਮਾਸਟਰ ਕੈਡਰ ਲਈ ਵੀ ਤੁਸੀਂ ਆ ਸਕਦੇ ਹੋ, ਮਾਸਟਰ ਕੈਡਰ ਲਈ ਵੀ ਆ ਸਕਦੇ ਹੋ, ਲੈਕਚਰ ਕੈਡਰ ਲਈ ਵੀ ਆ ਸਕਦੇ ਹੋ। ਸਿੱਖਿਆ ਜੀ, ਮਾਸਟਰ ਕੈਡਰ ਦੀ ਆਪਾਂ ਹਾਲੇ ਤੱਕ ਉਹ ਕ੍ਰੈਸ਼ ਕੋਰਸ ਨਹੀਂ ਲਾ ਸਕਦੇ, ਕਿਉਂਕਿ ਆਪਾਂ ਨੂੰ ਅਸਾਮੀਆਂ ਤੇ ਦਿਸ ਨਹੀਂ ਰਹੀਆਂ। ਨੈਟ ਦਾ ਪੇਪਰ ਤਾਂ ਆ ਗਿਆ, ਉਹ ਕ੍ਰੈਸ਼ ਕੋਰਸ ਉਦੋਂ ਹੀ ਲਈਦਾ ਹੁੰਦਾ ਜਦੋਂ ਸਾਹਮਣੇ ਤਰੀਕ ਦਿਸਦੀ ਹੋਵੇ ਪੇਪਰ ਦੀ, ਤੇ ਅਸੀਂ ਸਾਰੇ ਸਿਲੇਬਸ ਨੂੰ ਸਾਰੇ ਦਿਮਾਗ ਚੋਂ ਆਪਣੇ ਦਿਮਾਗ ਚੋਂ ਘੁਮਾਉਣਾ ਹੋਵੇ, ਜਾਂ ਆਪਾਂ ਹਜ਼ਾਰ ਸਵਾਲ ਇਹੋ ਜਿਹੇ ਕਰਨੇ ਹੋਣ ਜਿਹੜੇ ਸਾਨੂੰ ਪਤਾ ਹੋਵੇ ਵੀ ਬਹੁਤ ਜ਼ਿਆਦਾ ਪ੍ਰਸਿੱਧ ਨੇ। ਠੀਕ ਹੈ, ਠੱਗਾ ਠੋਰੀ ਵਾਲਾ ਕੋਈ ਕੰਮ ਨਹੀਂ ਗਾ। ਆਪਾਂ ਕਹਿ ਦਈਏ, ਮੈਂ ਤੁਹਾਨੂੰ ਐਵੇਂ ਕਹਿ ਦਿਆਂ, ਕਈ ਗੁੰਮਰਾਹ ਕਰਕੇ ਕਰ ਲੈਂਦੇ ਦਾਖਲੇ, ਸਾਡੇ ਤੋਂ ਨਹੀਂ ਹੁੰਦਾ ਜੀ, ਜੋ ਗੱਲ ਸਪਸ਼ਟ ਜੀ ਹੁੰਦੀ ਹੈ। ਕ੍ਰੈਸ਼ ਕੋਰਸ ਨੈੱਟ ਦਾ ਹੋਊਗਾ ਯੂ ਜੀ ਸੀ ਦਾ, ਉਹ ਵੀ ਜਲਦ ਤੁਹਾਨੂੰ ਤਰੀਕ ਦੱਸ ਦਿੰਦਾ ਮੈਂ। ਸਾਡਾ ਸਿਲੇਬਸ ਥੋੜ੍ਹਾ ਜਿਹਾ ਰਹਿ ਗਿਆ ਨਾ, ਮੈਂ ਹੁਣ ਕਿਸੇ ਨੂੰ ਦਾਖਲ ਵੀ ਕਰ ਰਿਹਾ ਨਹੀਂ ਰਿਹਾ। ਇੱਕ ਦੋ ਸਾਥੀਆਂ ਦੇ ਫੋਨ ਵੀ ਆਇਆ ਸੀ, ਅੱਜ ਮੈਸੇਜ ਆਇਆ ਯੂ ਜੀ ਸੀ ਸਾਡਾ ਕਰ ਦਿਓ ਐਡ। ਮੈਂ ਰਿਕਾਰਡਿੰਗਾਂ ਦਿਖਾਉਣ ਤੇ ਵਿਸ਼ਵਾਸ ਨਹੀਂ ਕਰਦਾ। ਕਈਆਂ ਨੂੰ ਹੁੰਦਾ ਵੀ ਐਡ ਕਰਤਾ ਵੀ ਰਿਕਾਰਡਿੰਗਾਂ ਪਈਆਂ ਪੁਰਾਣੀਆਂ ਦੇਖ ਲਓ, ਨਹੀਂ, ਸਾਡਾ ਇਹ ਵਿਸ਼ਵਾਸ ਨਹੀਂ ਗਾ, ਅਸੀਂ ਰਿਕਾਰਡਿੰਗਾਂ ਨਹੀਂ ਦਿਖਾਉਂਦੇ, ਅਸੀਂ ਲਾਈਵ ਜਮਾਤ ਦੇ ਵਿੱਚ ਹੀ ਵਿਸ਼ਵਾਸ ਰੱਖਦੇ ਹਾਂ। ਰਿਕਾਰਡਿੰਗਾਂ ਪਈਆਂ ਜ਼ਰੂਰ ਰਹਿੰਦੀਆਂ ਨੇ, ਦੋ ਦੋ ਸਾਲ ਦੀਆਂ ਪਈਆਂ ਹੁੰਦੀਆਂ ਨੇ, ਪਰ ਅਸੀਂ ਜਿਵੇਂ ਲੈਕਚਰ ਕੈਡਰ ਦੀ ਤੀਜੀ ਵਾਰ ਸਿਲੇਬਸ ਸ਼ੁਰੂ ਹੋਣਾ, ਤੀਜੀ ਵਾਰ ਪੁਰਾਣੀਆਂ ਵਿੱਚ ਹੀ ਪਈਆਂ, ਪਰ ਮੈਂ ਸ਼ੁਰੂ ਤੋਂ ਲਾਈਵ ਜ਼ਰੂਰ ਕਰਾਉਂਗਾ। ਲਾਈਵ ਸ਼ੁਰੂ ਹੋਣਗੀਆਂ, ਜਿਹੜੇ ਸਾਥੀ ਨਵੇਂ ਆ ਰਹੇ ਆ ਉਹ ਲਾਈਵ ਹੀ ਦੇਖਣਗੇ, ਰਿਕਾਰਡਿੰਗ ਵੀ ਦੇਖ ਲੈਣ, ਉਹ ਉਹਨਾਂ ਦੀ ਮਰਜ਼ੀ ਹੈ, ਉਹਦੀ ਕੋਈ ਫੀਸ ਨਹੀਂ ਲੈਂਦਾ।
ਠੀਕ ਹੈ ਜੀ। ਯੂ ਜੀ ਸੀ ਨੈੱਟ ਦੀ ਜੋ ਜਮਾਤਾਂ ਨਹੀਂ ਲੈ ਸਕੇ, ਉਹ ਸਿਰਫ ਹਫਤਾ ਇੰਤਜ਼ਾਰ ਕਰਨ, ਵੱਧ ਤੋਂ ਵੱਧ ਦਸ ਦਿਨ, ਉਸ ਤੋਂ ਬਾਅਦ ਉਹਨਾਂ ਨੂੰ ਜਮਾਤਾਂ ਮਿਲ ਜਾਣਗੀਆਂ, ਜਿਹੜੀ ਉਹਨਾਂ ਸਾਰਾ ਕੁੱਲ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਕੁੱਲ ਸਿਲੇਬਸ, ਜਿੱਥੇ 'ਚ ਖੋਜ ਆਲੋਚਨਾ ਤੇ ਵਿਆਕਰਨ, ਸੱਭਿਆਚਾਰ, ਭਾਸ਼ਾ ਵਿਗਿਆਨ ਤੇ ਸਾਰਾ ਹੀ ਸਿਧਾਂਤਕ ਸਵਾਲ ਸਾਰੇ ਤੁਹਾਨੂੰ ਟੈਸਟਾਂ ਰਾਹੀਂ ਵੀ, ਓ ਐਮ ਆਰ ਸੀਟਾਂ ਵਾਲੇ ਜਿਹੜੇ ਟੈਸਟ ਹੁੰਦੇ ਨੇ ਬਹੁ ਵਿਕਲਪੀ, ਤੇ ਲਾਈਵ ਜਮਾਤ ਨਾਲ ਰਿਕਾਰਡਿੰਗ ਵੀ ਮਿਲੇਗੀ। ਉਹ ਸਾਰਾ ਤੁਹਾਨੂੰ ਤੁਹਾਨੂੰ ਮਹੀਨੇ ਦੇ ਵਿੱਚ, ਵੀਹ ਦਿਨਾਂ ਦੇ ਵਿੱਚ ਪੇਪਰ ਦੇਣ ਲਈ ਤਿਆਰ ਕਰ ਦਿਆਂਗੇ। ਲੈਕਚਰ ਕੈਡਰ ਦਾ ਪੇਪਰ ਤੱਕ ਦਾਖਲਾ ਕਰ ਰਹੇ ਹਾਂ। ਇਹ ਹੋ ਸਕਦਾ ਇਹ ਦਾਖਲਾ ਆਖਰੀ ਵਾਰ ਹੋਵੇ, ਇਹ ਹੋ ਸਕਦਾ ਇਸ ਤੋਂ ਬਾਅਦ ਦਾਖਲਾ ਨਾ ਹੋਵੇ, ਸਿਰਫ ਮਾਸਟਰ ਕੈਡਰ ਹੋ ਸਕਦਾ। ਮਾਸਟਰ ਕੈਡਰ ਚੱਲ ਰਿਹਾ ਇੱਕ ਵਾਰ ਸਿਲੇਬਸ ਵਾਲਾ, ਉਹ ਤੁਸੀਂ ਆ ਸਕਦੇ ਹੋ। ਇੰਨੀਆਂ ਕੁ ਬੇਨਤੀਆਂ ਨੇ। ਕੱਲ੍ਹ ਤੁਹਾਨੂੰ ਮੈਂ ਇਸਲਾਮ ਬਾਰੇ ਇੱਕ ਬਹੁਤ ਡੂੰਘਾ ਸੈਸ਼ਨ ਲਿਆ ਕੇ ਲੈ ਕੇ ਆਉਂਗਾ। ਮੇਰੀ ਇੱਕ ਜਮਾਤ ਬਹੁਤ ਹੀ ਬੋਝਲ ਨਹੀਂ ਹੁੰਦੀ, ਬਹੁਤ ਹੀ ਲੰਮੀ ਨਹੀਂ ਹੁੰਦੀ, ਵੀਹ ਪੱਚੀ ਤੀਹ ਮਿੰਟ ਦੀ ਜਮਾਤ ਲਾਉਣੇ ਆ ਵੱਧ ਤੋਂ ਵੱਧ, ਤਾਂ ਕਿ ਤੁਹਾਨੂੰ ਆਸਾਨੀ ਹੋਵੇ। ਹੁਣ ਥੋੜ੍ਹੇ ਜਿਹੇ ਕਮੈਂਟ ਲੈ ਲੈਂਦੇ ਆਪਾਂ। ਗੁਰਪ੍ਰੀਤ ਸਿੰਘ ਜੀ ਵਾਰ-ਵਾਰ ਕਹਿ ਰਹੇ ਨੇ, ਇਹਨਾਂ ਦੀ ਗੱਲ ਤੇ ਗੌਰ ਕਰੋ। ਮੈਂ ਤੁਹਾਨੂੰ ਆਉਂਦਿਆਂ ਪਹਿਲਾਂ ਇਹੀ ਕਿਹਾ ਸੀ ਵੀ ਸਭ ਤੋਂ ਪਹਿਲਾਂ ਆਪਾਂ ਉਹਨਾਂ ਚੀਜ਼ਾਂ ਲਈ ਲੜੀਏ ਜਿਹੜੀਆਂ ਸਾਨੂੰ ਪੜ੍ਹ ਕੇ ਸਾਨੂੰ ਮਤਲਬ ਪੜ੍ਹ ਕੇ ਸਾਨੂੰ ਫਾਇਦਾ ਤਾਂ ਹੀ ਹੋਣਾ ਜੇ ਅਸਾਮੀਆਂ ਦਿਸਣਗੀਆਂ। ਭਾਵੇਂ ਸਿੱਖਿਆ ਹੋਰ ਬਹੁਤ ਕੰਮਾਂ ਲਈ ਜ਼ਰੂਰੀ ਆ, ਸਿੱਖਿਆ ਦਾ ਕੋਈ ਮੁੱਲ ਨਹੀਂ ਹੁੰਦਾ, ਪਰ ਵੇਖੋ ਅਸੀਂ ਬੇਰੁਜ਼ਗਾਰ ਹਾਂ, ਅਸੀਂ ਸਿੱਖਿਆ ਨੂੰ ਆਪਣਾ ਆਰਥਿਕਤਾ ਦੇ ਤੌਰ ਤੇ ਵੀ ਅਸੀਂ ਉਹਦਾ ਹੱਲ ਕੱਢਣਾ। ਸੋ ਉਹ ਪ੍ਰੋਟੈਸਟ ਤੇ ਜ਼ਰੂਰ ਜਾਓ। ਸਾਡੇ ਜਮਾਤਾਂ ਵਾਲੇ ਘੱਟੋ ਘੱਟ ਪੰਜਾਹ ਸਾਥੀ ਅਸੀਂ ਜਾ ਰਹੇ ਹਾਂ। ਸਾਡੇ ਸਾਥੀ ਤਾਂ ਇੰਨੇ ਸਿਆਣੇ ਆ, ਮਤਲਬ ਵੰਡ ਵੀ ਦੇ ਰਹੇ ਆ। ਕਈ ਕੁੜੀਆਂ ਇਹ ਜਿਹੀਆਂ ਨੇ, ਅੱਜ ਮੈਨੂੰ ਹੁਣੇ ਪੁੱਛ ਰਹੀ ਕੁੜੀ, ਸਰ ਕਿੰਨੇ ਦੇਵਾਂ? ਮੈਂ ਕਿਹਾ ਤੇਰੀ ਸ਼ਰਧਾ ਅਨੁਸਾਰ ਦੇ। ਸੰਦੀਪ ਲਿਖ ਰਹੀ ਹੈ, ਨਹੀਂ ਨਹੀਂ ਸਰ ਤੁਸੀਂ ਦੱਸੋ ਕਿੰਨੇ ਦੇਣੇ, ਮੈਂ ਓਨੇ ਭੇਜ ਦੂੰਗੀ। ਦੱਸੋ, ਇਹ ਜਿਹੇ ਬੰਦੇ ਸਾਡੇ ਕੋਲ ਹੈਗੇ। ਤੇ ਬਾਕੀ ਸਾਰੇ ਪੰਜਾਬ ਦਾ ਸਹਿਯੋਗ ਚਾਹੀਦਾ। ਇਹ ਅਸਾਮੀਆਂ ਸਿਰਫ ਸਾਨੂੰ ਨਹੀਂ ਮਿਲਣੀਆਂ, ਸਾਰੇ ਅਕਾਦਮੀ ਵਾਲਿਆਂ ਨੂੰ ਵੀ ਬੇਨਤੀ ਹੈ, ਜਿੱਥੇ ਵੀ ਤੁਸੀਂ ਪੜ੍ਹ ਰਹੇ ਹੋ, ਪੜ੍ਹਾ ਰਹੇ ਹੋ, ਭਾਈ ਯੂਨੀਅਨ ਨੂੰ ਤੁਸੀਂ ਫੰਡ ਵੀ ਦਿਓ ਤੇ ਉਹਨਾਂ ਨੂੰ ਉੱਥੇ ਰਸ਼ ਵੀ ਕਰਾਓ ਲੋਕਾਂ ਦਾ, ਸਾਡੇ ਬੇਰੁਜ਼ਗਾਰ ਸਾਥੀ ਪਹੁੰਚਣ ਸਾਰੇ। ਥੋੜ੍ਹੇ ਜਿਹੇ ਕਮੈਂਟ ਲੈ ਲੈਂਦੇ ਆ ਜੀ। ਸਤਿ ਸ਼੍ਰੀ ਅਕਾਲ ਜੀ ਰੁਪਿੰਦਰ ਭੁੱਲਰ ਜੀ, ਪਰਮ ਜੀ ਸਤਿ ਸ਼੍ਰੀ ਅਕਾਲ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬਾਈ। ਸਿੱਖਿਆ ਕੇਂਦਰ ਜੀ ਕਹਿੰਦੇ ਨੇ ਸਰ ਦੋ ਹਜ਼ਾਰ ਪੱਚੀ ਵਿੱਚ ਹੋ ਜਾਏਗਾ। ਆ ਵੇਖੋ ਜੀ, ਮੈਂ ਤੇ ਕਹਿੰਦਾ ਤੁਸੀਂ ਜੂਨ ਨਹੀਂ ਆਉਣੀ ਤੇ ਤੁਸੀਂ ਵੱਡਾ ਹੰਬਲਾ ਮਾਰਦੀ ਹੈ ਸਿੱਖਿਆ ਜੀ, ਤੇ ਆਪਾਂ ਮੈਨੂੰ ਲੱਗਦਾ ਵੀ ਅੱਜ ਜੂਨ ਨਹੀਂ ਲੰਘਣ ਦੇਣਾ। ਜੂਨ ਦੇ ਵਿੱਚ ਛੁੱਟੀਆਂ ਨੇ, ਤੁਸੀਂ ਹਰ ਹਫ਼ਤੇ ਪ੍ਰੋਟੈਸਟ ਕਰੋ, ਇਹ ਤਾਂ ਗੋਡਿਆਂ ਤੇ ਆ ਜਾਣੀ ਸਰਕਾਰ। ਏਕਤਾ ਦੇ ਵਿੱਚ ਬਲ ਆਪਾਂ ਬਚਪਨ ਤੋਂ ਪੜ੍ਹਦੇ ਆਏ ਹਾਂ, ਏਕਤਾ ਰੱਖੋ, ਸਾਰੇ ਜਾਓ, ਆਪਣੀ ਖਾਤਰ ਜਾਓ ਯਾਰ, ਕਿਸੇ ਖਾਤਰ ਕਿਉਂ ਜਾਣਾ? ਮੈਂ ਤੁਹਾਡੀ ਖਾਤਰ ਥੋੜ੍ਹੀ ਜਾਊਂਗਾ, ਤੁਸੀਂ ਮੇਰੀ ਖਾਤਰ ਥੋੜ੍ਹੀ ਜਾਓਗੇ, ਤੁਸੀਂ ਅਸਾਮੀਆਂ ਲੈਣੀਆਂ। ਉਸ ਤੋਂ ਬਾਅਦ ਮਨਿੰਦਰ ਜੀ, ਚਲੋ ਹੁਣ ਠੀਕ ਹੈ। ਮਨਿੰਦਰ, ਮੈਂ ਤੈਨੂੰ ਪਤਾ ਇਹ ਚੀਜ਼ਾਂ ਤੋਂ ਰੋਕਦਾ ਹੁੰਨਾ। ਜੇ ਆਰ ਐਫ ਦੇ ਵਿੱਚ ਕੁਝ ਫੀਸਦੀ ਵੀਰੇ ਉੱਪਰ ਜਿਹੜੇ ਜਿਵੇਂ ਮੈਰਿਟ ਲਿਸਟ ਬਣਦੀ ਦਸਵੀਂ ਬਾਰ੍ਹਵੀਂ ਦੀ ਬਣੀ ਨਾ ਪਚਾਨਵੇਂ ਤੋਂ ਉੱਪਰ, ਜੇ ਆਰ ਐਫ ਦੇ ਵਿੱਚ ਉੱਪਰ ਸਿਖਰਤਾ ਵਾਲੇ ਬੰਦੇ ਚੁੱਕੇ ਜਾਂਦੇ ਆ। ਉਹਦੇ ਲਈ ਕੁਝ ਮਾਪਦੰਡ ਨੇ, ਜਿਵੇਂ ਮੁੰਡਿਆਂ ਲਈ ਸ਼ਾਇਦ ਤੀਹ ਉਮਰ ਹੈ, ਇਕੱਤੀ ਉਮਰ ਹੈ, ਇਕੱਤੀ ਸ਼ਾਇਦ, ਕੁੜੀਆਂ ਲਈ ਪੈਂਤੀ ਹੈ। ਇਸ ਤਰ੍ਹਾਂ ਕੈਟਾਗਰੀ ਵਾਲੀ ਥੋੜ੍ਹੀ ਛੋਟ ਹੁੰਦੀ ਹੈ, ਇਹ ਉਮਰ ਤੈਅ ਹੁੰਦੀ ਹੈ। ਚਲੋ ਕੋਈ ਨਹੀਂ, ਤੁਹਾਡੀ ਮਰਜ਼ੀ, ਜੋ ਮਰਜ਼ੀ ਲਿਖੀ ਜਾਓ। ਇਹ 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 ਕਮੈਂਟ ਰਹਿੰਦੇ ਨਹੀਂ ਨਾਲੇ ਮਨਿੰਦਰ ਕੌਰ ਜੀ, ਇਹ ਉੱਡ ਜਾਂਦੇ, ਇਹ ਕਿਸੇ ਨੇ ਦੇਖਣੇ। ਮੈਂ ਦੇਖ ਕੇ ਮੈਨੂੰ ਥੋੜ੍ਹੀ ਜਿਹੀ ਦਿੱਕਤ ਹੋ ਰਹੀ ਹੈ, ਕਿਉਂਕਿ ਤੁਹਾਨੂੰ ਪਤਾ ਮੈਂ ਇਹਨਾਂ ਨੂੰ ਕਹਿਣਾ ਹੁੰਦਾ ਇਹ ਪੰਪ ਹੈ। ਸੁਣ ਲਓ ਮਨਿੰਦਰ ਮਨਿੰਦਰ ਕੌਰ ਕੀ ਲਿਖ ਰਹੀ ਹੈ, ਬੋਲ ਦਿੰਦਾ। ਮਨਿੰਦਰ ਕਹਿ ਰਹੀ ਪਿੰਗਲਵਾੜਾ ਕਲਾਸਿਸ ਨਾਮ ਹੀ ਕਾਫੀ ਹੈ। ਅੱਗੇ ਲਿਖ ਰਹੀ ਹੈ ਜਿੰਨੀ ਮਿਹਨਤ ਸਰ ਜਿੰਨੀ ਮਿਹਨਤ ਕੋਈ ਨਹੀਂ ਕਰਾਉਂਦਾ। ਇਹ ਮੈਂ ਮਾਣ ਨਹੀਂ, ਇਹ ਮੈਨੂੰ ਇਹ ਇੰਨਾ ਕੁ ਮੇਰੇ ਤੇ ਵਿਸ਼ਵਾਸ ਆਪਣੇ ਆਪ ਤੇ ਹੈਗਾ। ਮੈਂ ਕਦੇ ਨਹੀਂ ਕਹਿੰਦਾ ਮੈਂ ਅਧਿਆਪਕ ਬਣ ਚੁੱਕਿਆ, ਮੈਂ ਅਧਿਆਪਕ ਬਣਨ ਦੀ ਕੋਸ਼ਿਸ਼ ਕਰ ਰਿਹਾ। ਮੈਂ ਕਦੇ ਨਹੀਂ ਕਹਾਂਗਾ ਵੀ ਮੈਂ ਸਭ ਤੋਂ ਵੱਧ ਜਾਣਦਾ, ਨਹੀਂ। ਇੱਕ ਚੀਜ਼ ਮੈਂ ਕਹਿ ਦਿੰਦਾ, ਜਿਹੜੇ ਇਹ ਇੰਡਸਟਰੀ ਹੈ ਇੱਕ ਸਮਝੋ ਸਿੱਖਿਆ ਦੀ, ਜਿਹੜੀ ਸਿੱਖਿਆ ਨੂੰ ਵੇਚਦੇ ਵੀ ਹੈ ਤੇ ਕਰਾਉਂਦੇ ਵੀ ਹੈ, ਇਹਦੇ 'ਚ ਮਿਹਨਤ ਤਾਂ ਨਹੀਂ ਕਰ ਸਕਦੇ ਮੇਰੇ ਬਰਾਬਰ ਫਿਰ ਜਾਂ ਲਾ ਲੈਣ ਜ਼ੋਰ। ਅੱਖਾਂ ਦੁਖਦੀਆਂ, ਸਿਰ ਦੁਖਦਾ, ਗੋਲੀ ਖਾ ਲਾਂਗੇ, ਮਿਹਨਤ ਕਰਨ ਤੋਂ ਨਹੀਂ ਭੱਜਦੇ, ਕਰਾਉਣ ਤੋਂ ਨਹੀਂ ਭੱਜਦੇ। ਇਹ ਗੱਲ ਤੇ ਪੱਕੀ ਹੈ, ਇਹ ਗੱਲ ਤੇ ਵਿਸ਼ਵਾਸ ਤੇ ਮੈਂ ਮੰਨ ਲੈਂਦਾ। ਚਲੋ ਜੀ, ਠੀਕ ਹੈ ਜੀ, ਆਪਾਂ ਹੁਣ ਦਿਓ ਇਜਾਜ਼ਤ, ਇੰਨੀਆਂ ਕੁ ਗੱਲਾਂ ਕਰਨੀਆਂ ਜੀ। ਧਰਨੇ ਤੇ ਪਹੁੰਚੋ ਸਾਰੇ, ਜ਼ਰੂਰ ਪਹੁੰਚੋ, ਤੁਹਾਡੇ ਹੱਕਾਂ ਦੀ ਗੱਲ ਹੈ, ਤੁਹਾਡੀ ਖਾਤਰ ਹੈ। ਤੇ ਜਿਨ੍ਹਾਂ ਸਾਥੀਆਂ ਨੇ ਦਾਖਲੇ ਲੈਣੇ ਆ ਭਾਈ, ਮਾਸਟਰ ਕਾਡਰ, ਲੈਕਚਰ ਕਾਡਰ ਤੇ ਕ੍ਰੈਸ਼ ਕੋਰਸ ਯੂਜੀਸੀ ਨੈੱਟ, ਸੰਪਰਕ ਕਰੋ। ਹਰ ਹੀਲਾ ਕਰਾਂਗੇ ਤੁਹਾਨੂੰ ਪਾਰ ਲਾਉਣ ਦਾ। ਬਾਕੀ ਕੁਝ ਹੱਥ ਚੀਜ਼ ਕੁਦਰਤ ਦੇ ਹੁੰਦੀ ਹੈ, ਓਨੀ ਕੁ ਉਹਦੇ ਹੱਥ ਛੱਡ ਦਿਆਂਗੇ। ਧੰਨਵਾਦ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਿਲਦੇ ਹਾਂ ਜੀ ਫਿਰ ਕੱਲ੍ਹ ਨੂੰ ਇਸਲਾਮ ਬਾਰੇ ਡੂੰਘੀ ਜਾਣਕਾਰੀ ਕੁਛ। ਕੱਲ੍ਹ ਸ਼ਨੀਵਾਰ ਹੈ, ਛੁੱਟੀ ਹੈ, ਤੁਹਾਡੇ ਲਈ ਹੈ ਕੱਲ੍ਹ ਦਾ ਦਿਨ। ਕੱਲ੍ਹ ਆ ਜਾਓ, ਤਿਆਰ ਰਹੋ।